मैनू तेरा शबाब ले था रंग गोरा गुलाब ले बैठा किन्नी बीती ते किन्नी बाकी ए? ਕਿੰਨੀ ਬੀਤੀ ਤੇ ਕਿੰਨੀ ਬਾਕੀ ਮੈਨੂੰ ਇਹੋ ਹਸਾਬ ਲੈਣ ਦਾ ਦੇਸ਼ ਦੇਸ਼ੀ ਚ ਵਤਨ ਦੀ ਮਿੱਟੀ ਨਿਊ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅੱਜ ਅਸੀਂ ਫਿਰ ਹਾਜ਼ਰ ਹਾਂ ਹਫਤਾਵਾਰੀ ਅਤੇ ਲੜੀਵਾਰ ਸ਼ਿਵ ਕੁਮਾਰ ਬਟਾਲਵੀ ਜੀ ਦਾ ਦੂਸਰਾ ਭਾਗ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਲੋਕਾਇਕ ਅਤੇ ਲੇਖਕ ਸਰਦਾਰ ਬਲਵਿੰਦਰ ਸਿੰਘ ਦੀ ਛੇਖੂ ਇਹਨਾਂ ਕੋ ਅਸੀਂ ਅੱਜ ਜਾਣਾਂਗੇ ਲੜੀ ਨੰਬਰ 2 ਦੀ ਜਾਣਕਾਰੀ ਸਤਿ ਸ਼੍ਰੀ ਅਕਾਲ ਜੀ ਖੇਡੂ ਸਾਹਿਬ ਕਿਹੋ ਜਿਹਾ ਹਾਲ ਚੱਲ ਰਿਹਾ ਬੱਸ ਬੜੀ ਅੱਛੀ ਤੁਸੀਂ ਸੁਣਾਓ ਜੀ ਹੋਰ ਸੁਣਾਓ ਬੱਸ ਠੀਕ ਸ਼ੇਖਰ ਸਾਹਿਬ ਉਹਨਾਂ ਦੀ ਜੀਵਨੀ ਬਾਰੇ ਦੱਸੋ ਉਹਨਾਂ ਦੇ ਬਚਪਨ ਬਾਰੇ ਉਹਨਾਂ ਦੇ ਮਾਤਾ ਪਿਤਾ ਤੇ ਕੀ ਨਾਂ ਸੀ ਸੋਨ ਸਾਹਿਬ ਪਿਛਲੀ ਵਾਰੀ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਉਹਨਾਂ ਦੇ ਜਨਮ ਦਿਨ ਮੈਂ ਗੱਲ ਕੀਤੀ ਸੀ ਵੀ ਉਹਨਾਂ ਦਾ ਜਨਮ ਹੋਇਆ ਸੀ 23 ਜੁਲਾਈ 1936 ਹਾਂਜੀ ਤੇ ਉਹਦੇ ਵਿੱਚ ਕੁਝ ਇਤਿਹਾਸਕਾਰ ਔਰ ਜਿਹੜੇ ਲੇਖਕ ਨੇ ਉਹਨਾਂ ਦੀ ਕਹਾਣੀ ਇਹ ਹੈ ਕਿ ਇਹਨਾਂ ਦਾ ਜਨਮ ਦਸਵੀਂ ਦੇ ਸਰਟੀਫਿਕੇਟ ਮੁਤਾਬਕ ਹੋ ਰਿਹਾ ਉਹ ਹੈਗਾ 8 ਜੂਨ 1937 ਅੱਛਾ ਜੀ ਜਿਹਦੇ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਹੈਗਾ ਵਾ ਵੀ ਸਕੂਲਾਂ ਦੇ ਵਿੱਚ ਵੱਦਕਟ ਹੋ ਜਾਂਦੀ ਕਈ ਵਾਰੀ ਉਹ ਇਸ ਕਰਕੇ ਹੋ ਜਾਂਦੀ ਕਿ ਜਦੋਂ ਨਾਲ ਖਾਣ ਵਾਸਤੇ ਜਾਂਦਾ ਮਾਤਾ ਪਿਤਾ ਜਾਂ ਕੋਈ ਭੂਆ ਗਈ ਜਾਂ ਚਾਚਾਤਾ ਹੈ ਗਿਆ ਤੁਹਾਨੂੰ ਜੀ ਅੱਗੇ ਪਿੱਛੇ ਹੋ ਜਾਂਦਾ ਕਬ ਤੇ ਉਹਦੇ ਕਰਕੇ ਉਹਨਾਂ ਨੇ ਇਹੀ ਉਹ ਸਾਰੇ ਮਤਲਬ ਕਿ ਜਿਹੜੇ ਕਹਾਣੀਕਾਰ ਨੇ ਜਾਂ ਜਿਨ੍ਹਾਂ ਨੇ ਇਹਨਾਂ ਬਾਰੇ ਜੀਵਨੀ ਲਿਖੀ ਆ ਉਹਨਾਂ ਨੇ ਇਹ ਕਿਹਾ ਵੀ ਉਹਨਾਂ ਦਾ ਉਹ 23 ਜੁਲਾਈ 1936 ਹੀ ਮੰਨਿਆ ਜਾਏਗਾ ਠੀਕ ਹੈ ਜੀ ਤੇ ਉਹਦੇ ਨਾਲ ਹੀ ਉਹਨਾਂ ਦੇ ਤੁਸੀਂ ਪਰਿਵਾਰ ਬਾਰੇ ਪੁੱਛਿਆ ਵਾ ਤੇ ਇਹਨਾਂ ਦੇ ਮਾਤਾ ਜੀ ਦਾ ਨਾਮ ਹੈਗਾ ਸ਼ਾਂਤੀ ਦੇਵੀ ਜੀ ਹਾਂ ਜੀ ਤੇ ਇਹਨਾਂ ਦੇ ਪਿਤਾ ਜੀ ਦਾ ਨਾਮ ਹੈਗਾ ਸੀਗਾ ਪੰਡਿਤ ਕ੍ਰਿਸ਼ਨ ਗੋਪਾਲ ਠੀਕ ਹੈ ਜੋ ਕਿ ਇੱਕ ਪਟਵਾਰਖਾਨੇ ਵਿੱਚ ਜੋਬ ਕਰਦੇ ਸਨ ਪਟਵਾਰੀ ਸਨ ਹਾਂਜੀ ਠੀਕ ਹੈ ਤੇ ਇਹਨਾਂ ਜੋ ਮੈਂ ਪੜਿਆ ਵਾ ਜੋ ਲਿਖਿਆ ਵਾ ਲੇਖਕ ਨੇ ਉਹਦੇ ਚ ਮੈਂ ਪੜਿਆ ਵਾ ਕਿ ਮਤਲਬ ਕਿ ਇਹਨਾਂ ਦੇ ਦੋ ਭਰਾ ਹੋਰ ਸੀ ਅਤੇ ਤਿੰਨ ਭੈਣਾਂ ਵੀ ਸੀ ਠੀਕ ਹੈ ਠੀਕ ਹੈ ਤੇ ਹੁਣ ਇਹ ਨਹੀਂ ਪਤਾ ਸਾਨੂੰ ਕਿ ਉਹ ਸੰਸਾਰ ਵਿੱਚ ਹੈਗੇ ਆ ਇਸ ਟਾਈਮ ਤੇ ਕਿੰਨੇ ਹੈਗੇ ਜਾਂ ਉਹ ਕਿੱਥੇ ਰਹਿ ਰਹੇ ਆ ਕਿੱਥੇ ਨਹੀਂ ਰਹਿ ਰਹੇ ਇਹਦੇ ਬਾਰੇ ਤੇ ਆਪਾਂ ਕੋਈ ਨਾ ਕਹਿ ਨਹੀਂ ਸਕਦੇ ਕਿ ਕਿ ਆਪਾਂ ਤੇ ਲਿਖਤਾ ਦੇ ਮੁਤਾਬਕ ਹੀ ਪੜ੍ਹ ਕੇ ਹੀ ਆਪ ਜੀ ਨੂੰ ਤੇ ਆ ਜਿਹੜੇ ਸਾਡੇ ਸਰੋਤੇ ਆ ਉਹਨਾਂ ਦੇ ਰੂਪ ਰੂਪ ਹੋ ਰਿਹਾ ਲਿਖਤ ਪ੍ਰਤੀ ਹੋ ਰਿਹਾ ਹੈ ਨਾ ਬਿਲਕੁਲ ਬਿਲਕੁਲ ਛੇਤੂ ਸਾਹਿਬ ਇਹ ਸ਼ਿਵਜੀ ਦਾ ਜਿਹੜਾ ਬਚਪਨ ਹੀ ਉਹ ਕਿਦਾਂ ਦਾ ਹੈ ਇਹ ਉਹਨਾਂ ਦਾ ਉਹਨਾਂ ਦਾ ਬਚਪਨ ਬੜਾ ਮਤਲਬ ਕਹਾਂ ਸਾ ਤੇ ਕਿ ਮੈਂ ਜੋ ਪੜਿਆ ਹੈ ਕਿ ਉਹਨਾਂ ਦਾ ਪਿੰਡ ਹੈਗਾ ਸੀਗਾ ਪਿੰਡ ਬੜਾ ਪਿੰਡ ਲੋਟੀਆਂ ਹੈ ਨਾ ਇਹ ਕਿੱਥੇ ਉਹਦਾ ਦੇ ਲਾਗੋਂ ਦੀ ਪਾਕਿਸਤਾਨ ਦੇ ਵਿੱਚ ਅੱਖੀ ਹਾਂ ਲੋਟੀਆਂ ਪਿੰਡ ਜਿਹੜਾ ਹੈ ਉਹ ਪਾਕਿਸਤਾਨ ਚ ਪੈਂਦਾ ਸੀਗਾ ਤੇ ਉਹਦਾ ਦੇ ਲਾਗੋਂ ਦੀ ਇੱਕ ਬਸੰਤਰ ਲਹਿਰ ਨਦੀ ਵਗਦੀ ਸੀ ਅੱਖੀ ਨਦੀ ਸੀਗੀ ਤੇ ਉੱਥੇ ਤਕਰੀਬਨ ਬਚਪਨਾ ਇਹਨਾਂ ਦਾ ਉੱਥੇ ਬੀਤਿਆ ਤੇ ਨਦੀ ਦੇ ਆਸ-ਪਾਸ ਬੜਾ ਕਾਹ ਫੂਸ ਤੇ ਜੰਗਲ ਬੇਲਾ ਦੂਰ ਤੱਕ ਫੈਲਿਆ ਹੋਇਆ ਸੀ ਤੇ ਆਪਾਂ ਉਹਨੂੰ ਕਹਿ ਸਕਦੇ ਆਂ ਕਿ ਜਦ ਇਹਨਾਂ ਨੇ ਲਿਖੀ ਸੀ ਵੀ ਮੈਂ ਕੰਡਿਆਲੀ ਥੋਰ ਵਿੱਚ ਜਣਾ ਉੱਗੀ ਵਿੱਚ ਉਜਾੜਾ ਮੈਨੂੰ ਤਾਂ ਇਹ ਮਹਿਸੂਸ ਹੁੰਦਾ ਕਿ ਉਸ ਟਾਈਮ ਤੇ ਇਹਨਾਂ ਨੇ ਇਸੇ ਚੀਜ਼ ਨੂੰ ਹੀ ਮੁੱਖ ਰੱਖ ਕੇ ਬਚਪਨ ਨੂੰ ਹੀ ਲਿਖਿਆ ਹੋਊਗਾ ਕਿ ਉੱਥੇ ਹੀ ਮੈਂ ਜੰਮਿਆ ਪਲਿਆ ਵੀ ਉੱਥੇ ਤੇ ਕੁਝ ਵੀ ਨਹੀਂ ଥିਗਾ ਮਤਲਬ ਵੀ ਉੱਗੀ ਵਿੱਚ ਉਜਾੜਾ ਉਜਾੜ ਹੀ ਸੀ ਉਸ ਟਾਈਮ ਬਿਲਕੁਲ ਬਿਲਕੁਲ ਤੇ ਵੀ ਕੰਡਿਆਲੀ ਥੋਰ ਜਿਹੜੀ ਉਹ ਉਜਾੜਾਂ ਚ ਓਗਦੀ ਆ ਨਾ ਹੂੰ ਹੂੰ ਬਿਲਕੁਲ ਉਹਤੇ ਐਡਾ ਜਿਹੜੀਆਂ ਜ਼ਮੀਨਾਂ ਜਿਹੜੀਆਂ ਕਾਬੂ ਪਜਾਉ ਜ਼ਮੀਨਾਂ ਵਿੱਚ ਨਹੀਂ ਓਗਦੀ ਹੂੰ ਉਹ ਉੱਥੇ ਓਗਦੀ ਆ ਜਿੱਥੇ ਇੱਕ ਬੰਗਰ ਜ਼ਮੀਨ ਹੁੰਦੀ ਆ ਕਾਫ ਉਸੰਦਿਆ ਕੰਡਿਆਲੀ ਥੋਰ ਜਿਹੜੀ ਕਿਹ ਕਬਨੀਆਂ ਬਿਲਕੁਲ ਸ਼ੇਖੂ ਸਾਹਿਬ ਇਹ ਸਾਨੂੰ ਥੋੜੀਕੀ ਇਹ ਜੀ ਤਰਜ਼ ਵਿੱਚ ਸੁਣਾਓਗੇ ਤੁਸੀਂ ਬੋਲ ਕੇ ਹਾਂਜੀ ਹਾਂਜੀ ਸੁਣਾ ਦਿੰਦੇ ਹਾਂਜੀ ਕੰਡਿਆਲੀ ਥੋ ਸਜਣਾ ਉਗੀ ਵਿੱਚ ਜਾਣਾ ਜਾ ਉੱਡਦੀ ਬਦ ਟੋਲੀ ਕੋਈ ਵਰ ਗਈ ਵਿੱਚ ਪਹੜਾ ਜਾਓ ਦੀਵਾ ਜਿਹੜਾ ਬਲਦਾ ਪੀਰਾਂ ਦੀ ਦੇਹੀ ਤੇ ਜਾਂ ਕੋਈ ਕੋਲ ਕੰਠ ਜੀ ਦੇ ਜੀ ਦੇ ਦੀਆਂ ਸੂਤੀਆਂ ਜਾਂ ਜਾਨ ਇਹ ਦੇ ਬਰਤਾ ਜਦ ਗੋਲੀ ਨਾਲ ਤੇ ਬਰਾਗ ਆ ਜਾਂਦਾ ਬਿਲਕੁਲ ਜੀ ਬਿਲਕੁਲ ਕਿ ਕਈ ਵਰੀ ਜਦ ਸ਼ੇਵ ਜੀ ਨੂੰ ਦਿਲੋਂ ਗਾਈ ਤੇ ਗਲਾ ਪਰਦਾ ਹਾਂ ਬਿਲਕੁਲ ਗਾਇਆ ਨਹੀਂ ਜਾਂਦਾ ਕਿਉਂਕਿ ਬਿਰਹਾ ਕੁੱਟ-ਕੁੱਟ ਕੇ ਭਰਿਆ ਹੋਇਆ ਹੈ ਇਹਦੇ ਵਿੱਚ ਬਿਲਕੁਲ ਸ਼ੇਖੂਨ ਸਾਹਿਬ ਇਹ ਇਹਨਾਂ ਨੂੰ ਬਟਾਲਵੀ ਜੀ ਨੂੰ ਬਿਰਹੋ ਦਾ ਸੁਲਤਾਨ ਕਿਉਂ ਕਿਹਾ ਜਾਂਦਾ ਹੈ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਹੁਣੇ ਦੱਸਿਆ ਕਿ ਜਦ ਇਹਨੂੰ ਗਾਇਦਾ ਹੈ ਨਾ ਹਾਂਜੀ ਤੇ ਉਦੋਂ ਬਿਰਹਾ ਜਿਹੜਾ ਇਹਨਾਂ ਦੇ ਰੋਮ-ਰੋਮ ਚੋਂ ਚਲਕਦਾ ਹੈ ਕਿ ਬਿਰਹਾ ਉਹਨੂੰ ਹੀ ਕਿਹਾ ਜਾਂਦਾ ਹੈ ਕਿ ਜਿਹਦਾ ਨਾ ਇੱਕ ਬਹੁਤ ਤਗੜਾ ਵਿਰਾਗ ਹੋਵੇ ਕਿਸੇ ਚੀਜ਼ ਦਾ ਵਿਰਾਗ ਇਹ ਨਹੀਂ ਕਿ ਰੁੱਧ ਹੁੰਦਾ ਕਿ ਆਸ਼ਕੀਦਾ ਹੀ ਹੁੰਦਾ ਜਿਵੇਂ ਕਦੇ ਕੋਈ ਉਹ ਬੰਦੇ ਨੇ ਪਿਆਰ ਕੀਤਾ ਤੇ ਉਹ ਨੂੰ ਆਸ਼ਕੀਦਾ ਵਿਰਾਗ ਹੋ ਗਿਆ ਨਹੀਂ ਵਿਰਾਗ ਕਿਹ ਚੀਂਦਲ ਆਪਣੇ ਮਾਂ ਤੋਂ ਨਾ ਵਿਰਾਗ ਹੋ ਸਾਡਾ ਭੈਣ ਭਰਾਵਾਂ ਨਾਲ ਹੋ ਸਕਦਾ ਆਪਣੇ ਗੁਰੂ ਸਾਹਿਬ ਨਾਲ ਹੋ ਸਕਦਾ ਜਿੰਨੂੰ ਵੀ ਗੁਰੂ ਮੰਨਦੇ ਆ ਇਨੀ ਕੇ ਧਰਮਾਂ ਦੀ ਗੱਲ ਨਹੀਂ ਆਪਾਂ ਕਰਦੇ ਜਿਹੜਾ ਵੀ ਜਿਹੜੇ ਧਰਮ ਨੂੰ ਮੰਨਦਾ ਉਹਦੀ ਜਦ ਜਦ ਨਾਲ ਸੁਤਾ ਲੱਗ ਜਾਂਦੀ ਹੈ ਉਹਨੂੰ ਉਹਦਾ ਵਿਰਾਗ ਹੋ ਜਾਂਦਾ ਜਿੰਨ ਬੰਦਾ ਸ਼ਿਵ ਜੀ ਨੂੰ ਵਿਰਾਗ ਜਿਹੜਾ ਹੈਗਾ ਸੀਗਾ ਉਹ ਤੇ ਸਾਰਿਆਂ ਨੂੰ ਪਤਾ ਹੀ ਆ ਤੇ ਅਸੀਂ ਉਹਦੇ ਬਾਰੇ ਕੀ ਚਾਹਨਾ ਬਣਾਏ ਕਿ ਕੋ ਜਾਣਦਾ ਬੰਦਾ ਵੀ ਇਹਨੂੰ ਨਹੀਂ ਸੇਖੂ ਸਾਹਿਬ ਵਿਸਥਾਰ ਨਾਲ ਦੱਸੋ ਸਾਨੂੰ ਇਹਨਾਂ ਦਾ ਵਿਰਾਗ ਹੋਇਆ ਸੀਗਾ ਵੀ ਮੈਂ ਜੋ ਪੜਿਆ ਵੀ ਇਹਨਾਂ ਦਾ ਕਿਤੇ ਇਸ਼ਕ ਚੱਲਦਾ ਸੀਗਾ ਹਾਂਜੀ ਤੇ ਛੋਟੀ ਉਮਰ 'ਚ ਇਹਨਾਂ ਨੂੰ ਇਸ਼ਕ ਹੋ ਗਿਆ ਸੀ ਤੇ ਉਹ ਵਿਰਾਗ ਐਸਾ ਹੈ ਇਹਨਾਂ ਨੂੰ ਲੱਗਾ ਕਿ ਉਹ ਬਾਅਦ 'ਚ ਇਹਨਾਂ ਦੇ ਬਸੋਬਾਰੀ ਗੱਲ ਹੋ ਗਈ ਹਾਂ ਹਾਂ ਜਿਹਦੇ ਕਰਕੇ ਮਤਲਬ ਕਿ ਇਹਨਾਂ ਦੀ ਜ਼ਿੰਦਗੀ ਵਿੱਚ ਉਹ ਵਿਰਾਗ ਗਿਆ ਹੀ ਨਹੀਂ ਮਰਦੇ ਦਮ ਤੱਕ ਜਿੰਨਾ ਇਹ ਡੂੰਗਾ ਲਿਖਦੇ ਹਨ ਹਾਂਜੀ ਸੰਧੂ ਸਾਹਿਬ ਕੋਈ ਆਮ ਬੰਦਾ ਨਹੀਂ ਲਿਖ ਸਕਦਾ ਜੋ ਇਹ ਲਿਖ ਗਿਆ ਮੇਰੇ ਖਿਆਲ ਚ ਆਉਣ ਵਾਲੀ ਪੀੜ੍ਹੀ ਚ ਕਿਤੇ ਕੁਲੇ ਨਹੀਂ ਲਿਖਿਆ ਨਾ ਜੀ ਸਾਹਿਬ بڑے ਸ਼ਾਇਰ ਨੇ بڑے ਲੇਖਕ ਨੇ بڑے ਗਵਈਏ ਨੇ ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਮਾੜਾ ਲਿਖਦੇ ਪਰ ਇਹਨਾਂ ਵਰਗਾ ਨਹੀਂ ਲਿਖਿਆ ਜਾਂਦਾ ਬਿਲਕੁਲ ਬਿਲਕੁਲ ਸ਼ੇਖੂ ਸਾਹਿਬ ਤੁਸੀਂ ਉਹਨੇ ਦੱਸਿਆ ਵੀ ਜਿਹੜਾ ਬਿਰਹੋ ਦਾ ਸੁਲਤਾਨ ਹਾਂ ਖਿਪਮਾਰ ਬਟਾਲੇ ਖੜਕ ਇਹਨਾਂ ਨੂੰ ਬਿਰਹੂ ਦਾ ਸੁਲਤਾਨ ਇਸੇ ਕਰਕੇ ਕਿਹਾ ਜਾਂਦਾ ਹਨ ਮੈਂ ਤੈਨੂੰ ਦੱਸਣਾ ਤੂੰ ਹੁਣੇ ਉਹਨੇ ਗੱਲ ਕੀਤੀ ਆ ਵੀ ਇਸ਼ਕ ਦੀ ਗੱਲ ਕੀਤੀ ਆ ਹਾਂਜੀ ਹਾਂਜੀ ਕਿ ਇਸ਼ਕ ਜਿਹਦੇ ਨਾਲ ਹੋ ਗਿਆ ਬਸ ਨੂੰ ਕਿਸੇ ਨਾਲ ਵੀ ਹੋ ਸਕਦਾ ਕਿਸੇ ਨਾਲ ਵੀ ਹੋ ਸਕਦਾ ਇਹਨਾਂ ਨੂੰ ਇਸ਼ਕ ਜਿਹੜਾ ਹੋਇਆ ਹੀ ਕਿਸ ਦੇ ਨਾਲ ਹੋਇਆ ਹੀ ਕੁਝ ਉਦਕ ਨੇ ਨਾ ਪਤਾ ਕਿ ਇਹ ਮੈਂ ਤੇ ਜਿਆਦਾ ਹੀ ਕੱਲ ਨਾ ਕਈ ਵਾਰੀ ਇਹਦੀ ਕੰਟਰੋਲ ਸੀ ਹੋ ਜਾਂਦੀ ਆ ਲੋਕ ਕਹਿੰਦੇ ਆ ਆ ਨਹੀਂ ਇਦਾਂ ਹੀ ਇਹਦਾਂ ਨਹੀਂ ਹੋਇਆ ਇਹ ਚਲੋ ਉਹ ਕਹਿ ਦਿੱਤੀ ਪਰ ਉਹ ਵੀ ਜਦ ਨਾ ਹੋਇਆ ਹੋਊਗਾ ਆਪਾਂ ਕਿਸੇ ਨੂੰ ਭਾਵੇਂ ਸਾਡੇ ਤੋਂ ਅਮਰੋ ਵੱਡੇ ਆ ਜਾਂ ਸਾਡੇ ਪੂਜਨਯੋਗ ਹੋਣਗੇ ਉਹ ਵੀ ਜਿਹਦੇ ਨਾਲ ਵੀ ਇਹਨਾਂ ਦਾ ਇਸ਼ਕ ਹੋਇਆ ਹੋਊਗਾ ਅਸੀਂ ਜੇ ਅੱਜ ਉਹਨਾਂ ਦਾ ਨਾਂ ਲੈਨੇ ਆ ਜਾਂ ਉਹਨਾਂ ਦੇ ਪਿਤਾ ਦਾ ਨਾਂ ਲੈਨੇ ਆ ਤੇ ਇਹ ਸਾਨੂੰ ਠੀਕ ਨਹੀਂ ਲੱਗਦਾ ਹਨ ਠੀਕ ਨਹੀਂ ਕਿਉਂਕਿ ਅਸੀਂ ਵੀ ਸਾਰੇ ਭੈਣ ਭਰਾਵਾਂ ਆਪਤੀਆਂ ਪਰਣਾ ਵਾਲੇ ਹੈਗੇ ਤੇ ਇਸ ਕਰਕੇ ਜੋ ਵੀ ਹੋਇਆ ਉਸ ਟਾਈਮ ਤੇ ਕਿਸੇ ਤੇ ਵੀ ਪਾਣਾ ਪਾਣਾ ਹੀ ਕਿੰਨੇ ਵਰਤ ਜਾਂਦਾ ਵਰਤ ਗਿਆ ਹਨਾ ਵੀ ਜਿਹਦੇ ਨਾਲ ਵੀ ਹੋ ਗਿਆ ਤੇ ਹੋ ਗਿਆ ਉਹ ਹੁਣ ਸਾਰਿਆਂ ਦੇ ਪਿਆਰ ਸਿਰੇ ਨਹੀਂ ਚੜਦੇ ਜਿੱਥੇ ਬੜੀ ਬੜੀਆਂ ਸੱਸੀਆਂ ਮਰ ਗਈਆਂ ਸੋਹਣੀਆਂ ਮਰ ਗਈਆਂ ਫਿਰ ਹੀਰਾ ਮਰ ਗਈਆਂ ਸਹਿਬਾਂ ਮਰਗੇਆਂ ਰਾਂਝੇ ਮਰਗੇ ਬਿਲਕੁਲ ਠੀਕ ਹੈ ਫਿਰ ਮਿਰਜੇ ਮਰਗੇ ਉਸੇ ਤਰ੍ਹਾਂ ਹੀ ਸਾਡਾ ਸ਼ਿਵ ਵੀ ਉਹਨਾਂ ਦੀ ਲੈਂਥ 'ਚ ਇੱਕ ਗ੍ਰਹਿ ਦਿੰਦਾ ਜਿ세ਈ ਗੱਲ ਪੁੱਛਦੇ ਸੀ ਬੜੀ ਕੱਢ ਇਹ ਜਿਹੜਾ ਮਤਲਬ ਕਿ ਹੋਣ ਵਾਲੀ ਪੀੜ੍ਹੀ ਜਿਹੜੀ ਸਾਡੀ ਲੰਘ ਕੇ ਗਈ ਆ ਜਾਂ ਚੱਲਦੀ ਪਈ ਆ ਇਹ ਸਾਡੇ ਵਾਸਤੇ ਹੀਰ ਰਾਂਝਾ ਲਾ ਲਓ ਸਸੀ ਪੁੰਨੂ ਲਾ ਲਓ ਸੋਹਣੀ ਮਹੀਂਵਾਲ ਲਾ ਲਓ ਮਿਰਜ਼ਾ ਸਾਹਿਬਾ ਲਾ ਲਓ ਇਹਨਾਂ ਦਾ ਨਾਂ ਉਹਨਾਂ ਦੀ ਲੈਂਥ 'ਚ ਲਿਖਿਆ ਜਾ ਬਿਲਕੁਲ ਜੇਖੋਂ ਸਾਹਿਬ ਇਹਨਾਂ ਨੂੰ ਇਹ ਵਿਰਾਗ ਕਿਸ ਤਰ੍ਹਾਂ ਲੱਗਾ ਇਹਨਾਂ ਨੂੰ ਵਿਰਾਗ ਜੋ ਅਸੀਂ ਪੜਿਆ ਵੀ ਇਹਨਾਂ ਦੀ ਕਿਸੇ ਨਾਲ ਦੋਸਤੀ ਹੋਈ ਆ ਕਿਸੇ ਕੁੜੀ ਨਾਲ ਜੋ ਅਸੀਂ ਕਿਤਾਬਾਂ ਵਿੱਚ ਪੜਿਆ ਜੋ ਵੀ ਲਿਖਿਆ ਸ਼ਾਇਰ ਨੇ ਲਿਖਿਆ ਜਿੱਥੇ-ਜਿੱਥੇ ਵੀ ਲਿਖਿਆ ਵੀ ਦੋਸਤੀ ਹੋਈ ਆ ਤੇ ਦੋਸਤੀ ਇੰਨੀ ਗੁੜੀ ਹੋ ਗਈ ਵੀ ਕੁਝ ਤੇ ਲੋਕ ਹੁੰਦੇ ਨੇ ਨਾ ਜਦਾਂ ਆਪਾਂ ਪਿਛਲੇ ਐਪੀਸੋਡ 'ਚ ਗੱਲ ਕੀਤਾ ਸੀ ਵੀ ਅੱਜ ਕੱਲ ਲੋਕੀ ਪਿਆਰ ਕਰਦੇ ਆ ਜੇ ਨੀਤੇ ਨੀਤੇ ਹੋਣ ਤੇ ਉਹ ਨਹੀਂ ਸੇ ਚੱਲਦਾ ਰਹਿੰਦਾ ਇਹ ਜਿਹੜੇ ਸੱਚੇ ਆਸ਼ਕ ਸੀਗੇ ਜਿਵੇਂ ਮਿਰਜ਼ਾ ਸਾਹਿਬਾ ਜਿਨ੍ਹਾਂ ਦੀ ਮੈਂ ਗੱਲ ਕੀਤੀ ਆ ਉਸੇ ਤਰ੍ਹਾਂ ਦੇ ਸੀਗੇ ਆਸ਼ਕ ਵੀ ਜਿਨ੍ਹਾਂ ਨੇ ਇੱਕ ਥਾਂ ਤੇ ਲਾ ਲਈ ਤੇ ਕਹਿੰਦੇ ਫਿਰ ਲਾ ਲਈ ਲਾ ਲਈ ਤੇ ਲਾ ਲਈ ਹੁਣ ਫਿਰ ਆਪ ਹੈ ਨਹੀਂ ਜਾ ਉਹ ਹੈ ਨਹੀਂ ਤੇ ਇੱਕ ਪ੍ਰਾਣੀ ਕਹਾਣੀ ਆਪ ਹੈ ਨਹੀਂ ਜਗਾ ਮੇਰੇ ਕਹਿੰਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਉਹ ਛੱਡ ਕੇ ਚਲ ਗਈ ਕਿ ਕਿਦਾਂ ਹੋਇਆ ਮਰ ਗਈ ਜਾਂ ਉਹ ਕਿ ਛੱਡ ਕੇ ਚਲ ਗਈ ਜਿਸ ਤੱਕ ਮੈਨੂੰ ਪਤਾ ਲੱਗਾ ਕਿ ਅੱਜ ਤੱਕ ਜੋ ਸੁਣ ਤੱਕ ਆਪਾਂ ਕਾਲੇ ਟਾਈਮ ਤੇ ਫੜਦੇ ਆਏ ਜਾਂ ਹੁਣ ਵੀ ਇਹ ਸੁਰਮੇ ਆਏ ਕਿ ਉਹ ਕੋਈ ਅਮੀਰ ਕਰਾਣੇ ਦੇ ਹੋਣਗੇ ਜਨਾਂ ਦਾ ਇਹ ਉਹ ਇਹਨਾਂ ਨਾਲ ਮਿਲ ਨਹੀਂ ਹੋ ਸਕਿਆ ਤੇ ਇਹਨਾਂ ਨੇ ਫਿਰ ਜਿਹੜਾ ਕੀਤਾ ਇਸ਼ਕ ਆਪਣੇ ਲੋ ਸੱਚਾ ਕੀਤਾ ਤੇ ਇਹਨਾਂ ਨੇ ਉਹ ਉਹਦੇ ਤੇ ਫਿਰ ਇਹੋ ਗੱਲ ਕਹਿ ਛੱਡੀ ਵੀ ਨਹੀਂ ਹੁਣ ਤੇਰੇ ਤੋਂ ਬਾਅਦ ਹੋਰ ਨਹੀਂ ਕੋਈ ਹੋਣਾ ਤੇ ਫਿਰ ਉਹਨਾਂ ਨੂੰ ਲਿਖਤਾ ਦੇ ਰੂਪ ਰੂ ਆਪਣੇ ਬਲਵਲੇ ਵਰਾਗ ਜਿਹੜਿਆ ਉਹ ਗਿਰਹਾ ਜਿਹੜਾ ਫਿਰ ਉਹਨਾਂ ਨੇ ਲਿਖਤ ਰੂਪ ਚ ਕੱਢਿਆ ਤਾਰਾ ਉਹ ਅਬਾਲ ਜਿਹੜਾ ਉਹਨੇ ਆਪਣੀ ਕਵਤਾ ਰਹੀ ਕੱਢਿਆ ਗਾਣਾ ਆਇਆ ਸੀ ਨਾ ਵੀ ਤੈਨੂੰ ਕੁਝ ਕਹਿਣ ਵੀ ਨਹੀਂ ਦੇਣਾ ਚੁੱਪ ਰਹਿਣ ਵੀ ਨਹੀਂ ਗਣਾ ਹਣਾ ਉਹਦਾ ਇਹਨਾਂ ਦੀ ਗੱਲ ਤੇ ਕਈ ਵਾਰੀ ਮੈਨੂੰ ਯਾਦ ਆਉਂਦਾ ਕਿ ਇਹ ਉਹਦੇ ਬੰਦੇ ਸੀਗੇ ਵੀ ਨਹੀਂ ਤੈਨੂੰ ਕਹਿਣਾ ਵੀ ਕੁਝ ਨਹੀਂ ਤੇ ਤੇਰੇ ਬਿਨਾ ਰਹਿਣਾ ਨਹੀਂ ਸਿੱਖੂ ਸਾਹਿਬ ਇਹ ਵੀ ਇਹਨਾਂ ਦੀ ਕਵਤਰੀ ਹੈ ਨਹੀਂ ਇਹ ਕਿਸੇ ਹੋਰ ਦੀ ਹੈ ਵੈਸੇ ਪਰ ਮੈਨੂੰ ਅੱਛੀ ਲੱਗਦੀ ਹੈ ਹਾਂ ਬਹੁਤ ਵਧੀਆ ਆਇਆ ਹੈ ਨਾ ਕੁਝ ਸ਼ਿਖਮਰ ਬਟਾਲਵੀ ਦੀ ਤੁਹਾਨੂੰ ਕੋਈ ਵਧੀਆ ਜਿਹੜੀ ਜਿਹੜੀ ਤੁਹਾਨੂੰ ਪਸੰਦ ਹੋਵੇ ਜਿਹੜੀ ਕੋਈ ਉਹ ਸਾਨੂੰ ਸੁਣਾਓ ਉਨਾਂ ਦੀ ਹੈਗੀਆ ਇੱਕ ਗਜ਼ਲ ਹੈ ਗਿਆ ਮੈਨੂੰ ਬੜੇ ਅੱਛੀ ਲੱਗਦੀ ਹੈ ਕਿ ਜਾਂਚ ਮੈਨੂੰ ਆ ਗਈ ਗਮ ਖਾਂ ਹੌਲੀ ਹੌਲੀ ਰੋ ਕੇ ਚਿੱਤ ਪਰ ਚਾੜਦੀ ਹੈ ਜਾਂਚ ਮੈਨੂੰ ਆ ਗਈ ਗਮ ਖਾਂ ਚੰਗਾ ਹੋਇਆ ਤੂੰ ਪਰਾਇਆ ਹੋ ਗਏ ਹੋ ਚੰਗਾ ਹੋਇਆ ਤੂੰ ਪਰਾਇਆ ਹੋ ਗਏ ਹੋ ਮੁੱਕ ਗਈ ਚਿੰਤਾ ਤੈਨੂੰ ਆਪਣਾ ਜਾਚ ਮੈਨੂੰ ਆ ਗਈ ਗਮ ਖਾਂ ਇਹ ਇਹ ਗਣ ਇਹ ਸ਼ਾ ਇਹ ਸ਼ਬਦ ਜਿਹੜੇ ਉਹਨਾਂ ਲਿਖਿਆ ਇਹ ਜਿਹੜੀਆਂ ਆਪਾਂ ਗੱਲਾਂ ਕਰਕੇ ਉਹਦੇ ਤੇ ਆ ਨਾ ਵੀ ਬਿਲਕੁਲ ਵੀ ਜਾਚ ਹੁਣ ਮੈਨੂੰ ਆ ਗਈ ਗਮ ਖਾਣ ਦੀ ਹਾਂ ਹੌਲੀ ਹੌਲੀ ਰੋ ਕੇ ਚਿੱਤ ਪਰਚਾਨ ਦੀ ਕਿਤੇ ਚੰਗਾ ਹੋਇਆ ਤੂੰ ਪਰਾਈ ਹੋ ਗਈ ਹੁਣ ਤੇ ਮੈਨੂੰ ਚਿੰਤਾ ਹੀ ਮੋਕ ਗਈ ਮੇਰੀ ਵੀ ਹੁਣ ਮੈਂ ਤਨੂੜੀ ਕਿ ਨਹੀਂ ਦੇਖਣਾ ਨਹੀਂ ਬਸ ਵੀ ਤੂੰ ਕਿਸੇ ਹੋਰ ਦੀ ਹੋ ਗਈ ਆ ਤੇ ਮੇਰੀ ਉਹ ਚਿੰਤਾ ਤੂੰ ਲਾਹ ਦਿੱਤੀ ਆ ਹੁਣ ਯਮਨੋਨੀ ਕੋ ਲੋੜ ਹੈਗੀ ਬਿਲਕੁਲ ਵੇਖੋ ਸ਼ੇਖੂਨ ਸਾਹਿਬ ਚਲੋ ਉਹਨਾਂ ਨੇ ਇਸ਼ਕ ਕੀਤਾ ਹਕੀਕੀ ਕੀਤਾ ਹਨਾ ਹਨਾ ਸ਼ੇਖਮਰ ਬਟਾਲਵੀ ਜੀ ਦੇ ਪਿਤਾ ਵੀ ਚਲੋ ਪਟਵਾਰੀ ਸਨ ਹੂੰ ਹੂੰ ਮੋਟੀ ਸਾਮੀ ਹੀ ਇੱਕ ਸਾਹ ਦਾ ਕਹਿਣ ਦਾ ਮਤਲਬ ਅੱਜ ਕੱਲ੍ਹ ਆਹ ਮੋਟੀ ਸਾਮੀ ਆ ਮਤਲਬ ਕਹਿ ਸਕਦੇ ਕਿ ਅ ਪੜੇ ਲਿਖਿਆ ਪੜਾ ਲਿਖਿਆ ਪਰਵਾਰ ਹੋ ਗਿਆ ਹਨਾ ਤੇ ਉਹਨਾਂ ਦਾ ਪਿਆਰ ਫਿਰ ਵੀ ਸਿਰੇ ਨਹੀਂ ਚੜ ਸਕਿਆ ਹਨਾ ਹਨਾ ਤੇ ਉਹਨਾਂ ਨੇ ਥਿਰੇ ਨਾਟੜਨ ਕਰਕੇ ਨਹੀਂ ਇਹ ਸ਼ੁਰੂ ਤੋਂ ਹੀ ਜਿਆਦਾ ਨਿੱਕ ਨੂੰ ਰਹਿਣਾ ਸੰਸਾਵ ਹਾਂਜੀ ਜੋ ਇਹਨਾਂ ਦੀ ਇਦਾਂ ਦੀ ਹੈਗਾ ਸੀਗਾ ਸੁਭਾਅ ਕੇ ਇਹ ਜਿਹੜੀ ਉਹ ਬਸੰਤਰ ਨਦੀ ਵਗਦੀ ਹੀ ਨਾ ਕਹਿੰਦੇ ਕਿ ਉੱਥੇ ਜਾ ਕੇ ਸਾਰਾ ਦਿਨ ਪੱਥਰਾਂ ਨਾਲ ਗੀਟਿਆਂ ਨਾਲ ਖੇਡਦੇ ਰਹਿੰਦੇ ਸੀ ਤੇ ਕਈ ਵਾਰੀ ਆਪਣੇ ਮੁੰਡੇ ਸਾਥੀਆਂ ਦੇ ਨਾਲ ਕੁੜੀਆਂ ਦੇ ਨਾਲ ਫਿਰ ਜਿਹੜੀਆਂ ਸਵਾਣੀਆਂ ਬੀਬੀਆਂ ਦੇ ਨਾਲ ਉਹਨਾਂ ਵਿੱਚ ਬਹਿ ਕੇ ਆਪਣੇ ਗੀਤ ਨਾਲ ਗਾ-ਗਾ ਕੇ ਉਹਨਾਂ ਨੂੰ ਬੜਾ ਨਿਹਾਲ ਕਰਦੇ ਹੁੰਦੇ ਸੀ ਉਹਨਾਂ ਨਾਲ ਬੜਾ ਇਹਨਾਂ ਦਾ ਪਿਆਰ ਹੁੰਦਾ ਇਹਨਾਂ ਦਾ ਸੁਭਾਅ ਬੜਾ ਨਵੇਕਲਾ ਜਿਹਾ ਦੱਸਿਆ ਜਾਂਦਾ ਹੈ ਕਿ ਸ਼ੁਰੂ ਤੋਂ ਇਸ ਵਾਇਦ ਦਾ ਨਾ ਸੀ ਕਿ ਅਲੱਗ ਕਿਸਮ ਦੇ ਇਨਸਾਨ ਸੀ ਇਕੱਲਾ ਪੰਦੇ ਇਹਨਾਂ ਨੂੰ ਬੜਾ ਅੱਛਾ ਲੱਗਦਾ ਸੀਗਾ ਤੇ ਉਹਦੇ ਨਾਲ ਇਹਨਾਂ ਦੀ ਇਹ ਬਿਰਤੀ ਜੁੜੀ ਰਹਿੰਦੀ ਸੀ ਕਿ ਤੇ ਆਪਣੇ ਰੰਗ 'ਚ ਰਾਜੀ ਰਹਿੰਦੀ ਜੋ ਇਹਨਾਂ ਦੀ ਲਿਖਤ ਪੜੀ ਬਿਲਕੁਲ ਜੀ ਜਿਵੇਂ ਸਾਬ ਇਹ ਇਹਨਾਂ ਦਾ ਬਚਪਨ ਵੀ ਨਹੀਂ ਦੱਸਦਾ ਤੇ ਮਾਤਾ ਪਿਤਾ ਦਾ ਨਾਮ ਦੱਸਦਾ ਹਮ ਇਤਬਾਦ ਉਹਨਾਂ ਦੀ ਪੜ੍ਹਾਈ ਦਾ ਕਿਸ ਤਰ੍ਹਾਂ سلسلہ ਚੱਲਿਆ ਕਿੱਥੇ ਬਟਾਲੇ ਪੜ੍ਹੇਗੇ ਜਾਂ ਪਾਕਿਸਤਾਨ 'ਚ ਇਹਨਾਂ ਨੇ ਫਿਰ ਦੱਸ ਨਹੀਂ ਇਹ ਤੇ ਮਤਲਬ ਇਹਨਾਂ ਦੀ ਉਹ ਲੰਮੀਆ ਸਟੋਰੀ ਥੋੜੀ ਜੀ ਕਿ ਜੇ ਉਹ ਉਹ ਸ਼ੁਰੂ ਕਰਾਂਗੇ ਤੇ ਸਾਡਾ ਐਪੀਸੋਡ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਉਹ ਅਗਲੇ ਐਪੀਸੋਡ ਐਪੀਸੋਡ ਵਿੱਚ ਦੱਸਾਂਗੇ ਆਪਾਂ ਕਿ ਇਹ ਕਿੰਨਾ ਪੜਿਆ ਤੇ ਉੱਥੇ ਪਾਕਿਸਤਾਨ ਵਿੱਚ ਕਿੰਨਾ ਪੜੇ ਹੀ ਇੱਥੇ ਆਣ ਕੇ ਕਿੰਨਾ ਪੜਿਆ ਇਹ ਸਾਰਾ ਕੁਝ ਮੇਰੇ ਖਿਆਲ ਚ ਮੈਂ ਅਗਲੇ ਐਪੀਸੋਡ ਚ ਦੱਸੂਗਾ ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਕਿ ਮੇਰੇ ਇੱਕ ਦੋਸਤ ਵੱਡੇ ਭਰਾਵਾਂ ਵਰਗੇ ਆ ਮੈਂ ਉਹਨਾਂ ਨੂੰ ਸਮਝਦਾ ਸੂਬਾ ਸਿੰਘ ਖੇਹਰੇ ਗਿਆ ਲੈਕਚਰਰ ਰਿਟਾਇਰ ਹੋਏ ਹੋਣੇ ਉਹ ਵੀ ਬੜੇ ਇਹਨਾਂ ਦੇ ਉਪਾਸ਼ਕ ਕਿਨੇ ਜਾਨੀ ਕਿ ਇਹਨਾਂ ਦੇ ਬੜੇ ਬਟਾਲੀਮ ਮਤਲਬ ਉਹਨਾਂ ਨੂੰ ਬਰਹਾ ਇਹਨਾਂ ਦੇ ਪ੍ਰਤੀ ਬੜਾ ਚੰਗਾ ਲੱਗਦਾ ਇਹਨਾਂ ਦਾ ਠੀਕ ਕਿਤੇ ਉਹਨਾਂ ਦੇ ਸਾਥੀ ਆਇਕ ਜਿਹੜੇ ਇਹਨਾਂ ਦੇ ਹਮਬੇਲੀ ਰਹਿ ਚੁਕੇ ਉਹ ਜੇ ਜਿੰਦੇ ਜਾਗਦੇ ਆ ਅੱਛੀ ਮਤਲਬ ਕਿ ਸੇਧ ਦੇ ਮਾਲਕਾ ਜਿਹੜੇ ਇਹਨਾਂ ਦੇ ਨਾਲ ਖਾਣ ਪੀਣਨ ਨਾਲ ਹੈਗਾ ਸੀ ਤੇ ਮੈਂ ਨਾ ਤੁਹਾਨੂੰ ਅਗਲੀ ਮੁਲਾਕਾਤ ਸੂਬਾ ਸਿੰਘ ਉਹਨਾਂ ਨੂੰ ਬਟਾਲੇ ਜਾ ਕੇ ਕਰਾਵਾਂਗੇ ਆਪਾਂ ਕੋਸ਼ਿਸ਼ ਕਰਾਂਗੇ ਜਿਹੜੇ ਇਹਨਾਂ ਦੇ ਨਾਲ ਖੇਡਦੇ ਰਹੇ ਉਹਦੋਂ ਬੈਠਦੇ ਰਹੇ ਆਪਾਂ ਇੱਕ ਮੁਲਾਕਾਤ ਉਹਨਾਂ ਨਾਲ ਹੀ ਕਰੀਏ ਹੈਨਾ ਬਿਲਕੁਲ ਬਿਲਕੁਲ ਕਰਾਂਗੇ ਗੱਲਾਂ ਆਪਾਂ ਨੂੰ ਲਿਖਤ ਰੂਪ ਵਿੱਚ ਉਹਨਾਂ ਨੇ ਕਿਸ ਨੂੰ ਦੱਸੀਆਂ ਨਹੀਂ ਆਪਾਂ ਉਹਨਾਂ ਕੋਲ ਆਮ ਸਾਹਮਣੇ ਬੈਠ ਕੇ ਦੋਨੇ ਜਾਣੇ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਸੁਭਾ ਸਿੰਘ ਪਾਜੀ ਜੀ ਨਾਲ ਬਿਲਕੁਲ ਬਿਲਕੁਲ ਛੇ ਕੋ ਸਭ ਜਾਂਦੇ ਜਾਂਦਾ ਸਾਨੂੰ ਹੁਣ ਇੱਕ ਛੋਟੀ ਜਿਹੀ ਗਾਜਲ ਸੁਣਾ ਦਿਓ ਕੁਝ ਆ ਮੈਨੂੰ ਤੇਰਾ ਸ਼ਬਾਬ ਲੈ ਦੇਤਾ रंग गोरा गोला गोले बैठा किन्नी बीती कि बाकी किन्नी बीती कि बाकी है मैनू ਹਸਾਬ ਲੈ ਬੈਂਤਾ ਮੈਨੂੰ ਤੇਰਾ ਸ਼ਬਾਬ ਲੈ ਬੈਂਤਾ ਕਈ ਵੀਰ ਇਹ ਨਾ ਕੇ ਗਾਉਂਦੇ ਗਾਉਂਦੇ ਨੇ ਇਹਨਾਂ ਦਾ ਜਿਆਦਾ ਆ ਜਾਂਦੀ ਕਿ ਗ੍ਰਹਾ ਗਾਇਆ ਨਹੀਂ ਜਾਂਦਾ ਬਿਲਕੁਲ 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 ਸੁਣੋ ਵੀ ਬੜਾ ਪਾਛ ਕੇ ਇਹਨਾਂ ਦਾ ਤਾਂ ਹੀ ਇਹਨਾਂ ਦੇ ਨਾਲ ਮੇਰੀ ਬੜੀ ਬਿਰਤੀ ਸ਼ੁਰੂ ਤੋਂ ਜੁੜੀ ਹੈ ਕਾਲਜ ਟਾਈਮ ਤੋਂ ਕਿਉਂਕਿ ਸਕੂਲ ਟਾਈਮ ਤੇ ਜਦ ਅਸੀਂ ਪਿੰਡਾਂ ਵਿੱਚ ਪੜੇ ਉਦੋਂ ਸਾਨੂੰ ਤੇ ਸ਼ਿਵਜੀ ਦਾ ਪਤਾ ਨਹੀਂ ਪਰ ਜਿਆਦਾ ਸੀ ਮਟਾਲੇ ਗੁਰਰਾਨ ਕਾਲਜ ਪੜਨਾ ਸ਼ੁਰੂ ਕੀਤਾ ਉਦੋਂ ਫਿਰ ਇਹਨਾਂ ਦੀਆਂ ਸਾਨੂੰ ਮੌਕਾ ਬਿਲਣਾ ਹੋ ਕੇ ਕਾਲਜ ਟਾਈਮ ਤੇ ਗਾਉਣ ਦਾ ਕੰਪੀਟੀਸ਼ਨ ਵਾਸਤੇ ਉਦੋਂ ਫਿਰ ਸਾਡੇ ਸਰ ਦੀ ਜਿਹੜੇ ਸਾਨੂੰ ਇਹਨਾਂ ਦੇ ਪ੍ਰਤੀਯਾਸ਼ ਦੇ ਹੁੰਦੇ ਸੀਗੇ ਇਹ ਸਾਨੂੰ ਦੱਸ ਦਿੰਦੇ ਆ ਗਾਣਾ ਤੁਸੀਂ ਆ ਗਾਣਾ ਜਿੰਨੇ ਵੀ ਆਪਾਂ ਉਸ ਟਾਈਮ ਤੇ ਸਿੰਗਰ ਹੁੰਦੇ ਸੀਗੇ ਤੇ ਉਹਨਾਂ ਸਾਰਿਆਂ ਨੂੰ ਵੰਡ ਕੇ ਦਿੱਤੇ ਜਾਂਦੇ ਜਿਆਦਾ ਲੋਕ ਗੀਤ ਤੇ ਗੀਤ ਦਾ ਕੰਪੀਟੀਸ਼ਨ ਗੀਤ ਵਿੱਚ ਇਹਨਾਂ ਦੀ ਗੀਤਾਂ ਦੇ ਸੀ ਇਹਨਾਂ ਵਰਗੀਆਂ ਤੇ ਕੋਈ ਸ਼ਾਇਰ ਨਹੀਂ ਸੀਗਾ ਬਿਲਕੁਲ ਜਦ ਇਹਨਾਂ ਦੇ ਅਸੀਂ ਗੀਤ ਗਾਉਣੇ ਚ ਫਿਰ ਉਹ ਦੋ ਸਾਨੂੰ ਇਹਨਾਂ ਦੇ ਬਾਰੇ ਸਾਡੇ ਸਰਵ ਨੇ ਦੱਸਦਿਆਂ ਦੇ ਸੀ ਤੇ ਅਸੀਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿੰਨਾ ਸਾਨੂੰ ਬਿਰਹਾ ਦੇ ਸੁਲਤਾਨ ਬਾਰੇ ਬੜੀ ਜਾਣਕਾਰੀ ਦਿੱਤੀ ਤੇ ਅੱਜ ਮੈਂ ਤੁਹਾਡਾ ਵੀ ਬੜਾ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇਸ ਚੀਜ਼ ਨੂੰ ਲੋਕਾਂ ਦੇ ਰੂਬਰੂ ਕਰਨ ਦਾ ਮੌਕਾ ਦਿੱਤਾ ਸਰੋਧਿਆ ਨੂੰ ਵੀ ਮੇਰਾ ਸਤਿ ਸ੍ਰੀ ਅਕਾਲ ਤੁਹਾਡਾ ਬਹੁਤ-ਬਹੁਤ ਧੰਨਵਾਦ ਠੀਕ ਹੈ ਸ਼ੇਖ ਸਾਹਿਬ ਬਹੁਤ-ਬਹੁਤ ਧੰਨਵਾਦ ਅਗਲੀ ਵਾਰ ਅਗਲੇ ਹਫਤੇ ਫਿਰ ਮਿਲਾਂਗੇ ਤੁਹਾਨੂੰ ਅਗਲੇ ਐਪੀਸੋਡ ਦਾ ਸਬਸਕ੍ਰਾਈਬ ਕਰਨਾ ਨਾ ਭੁੱਲੋ